ਪ੍ਰਸ਼ਾਸਨ ਕੋਲੋਂ ਤੇ ਆਪਣੀ ਇਹੋ ਹੀ ਮੰਗ ਆ ਜੀ, ਚਲੋ ਜਿੱਦਾਂ ਆਪਣੇ ਭਗਵੰਤ ਮਾਨ ਸਾਹਿਬ ਸਰਕਾਰ ਲੈ ਕੇ ਆਏ ਨਵੀਂ, ਸਿਰਫ ਇਸੇ ਆਸਾਂ ਉਮੀਦਾਂ ਨਾਲ ਭ੍ਰਿਸ਼ਟਾਚਾਰ ਤੇ ਨਾਲੇ ਨਸ਼ੇ ਵਿਰੋਧੀ ਗੱਲਾਂ ਚੱਲੀਆਂ ਸੀ। ਤੇ ਅਸੀਂ ਚਾਹੁੰਦੇ ਆ ਵੀ ਇਹ ਚਲੋ ਮਤਲਬ ਇਹਦੇ ਤੇ ਅਮਲ ਹੋਣਾ ਚਾਹੀਦਾ ਵੇ। ਨਸ਼ਾ ਨਾ ਕਿ ਘਰ ਘਰ ਵਿਕਣ ਦਿਆ। ਮੈਂ ਪਤਾ ਨਹੀਂ ਮੈਨੂੰ ਸਮਝ ਇਸ ਗੱਲ ਦੀ, ਮੈਂ ਇਸ ਵੇਲੇ ਪੁਲਿਸ ਮਹਿਕਮੇ 'ਚ ਮੌਜੂਦਾ ਜੌਬ ਕਰਨ ਦਿਆਂ, ਪਤਾ ਨਹੀਂ ਪਤਾ ਨਹੀਂ ਸ਼ਾਇਦ ਮੈਂ ਇਹ ਗੱਲਾਂ ਕਰ ਸਕਦਾ ਵਾਂ ਨਾ ਹੋਵੇ ਕਦੇ ਕਾਨੂੰਨ ਤੋਂ ਬਾਹਰ ਨਾ ਹੋਣ, ਪਰ ਮੈਂ ਆਪਣੇ ਦਿਲ ਦੀ ਗੱਲ ਰੱਖਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਬਹੁਤ ਦੁਖੀ ਆ ਨਸ਼ੇ ਤੋਂ। ਮੈਂ ਆਪਣੇ ਬੇਟੇ ਦੇ ਸ਼ਰੇਆਮ ਦੱਸਿਆ ਵੀ ਨਸ਼ੇ ਨਾਲ ਮਰਿਆ। ਪਤਾ ਨਹੀਂ ਇੱਥੇ ਕਿੰਨੀਆਂ ਕੁ ਮੌਤਾਂ ਪੰਜਾਬ 'ਚ ਹੋ ਜਾਂਦੀਆਂ, ਲੋਕੀ ਸ਼ਰਮ ਦੇ ਮਾਰੇ ਨੂੰ ਕਿਸੇ ਪਾਸੇ ਦੱਸਦੇ ਨਹੀਂ, ਪਰ ਆਪਾਂ ਇਸ ਚੀਜ਼ ਦਾ ਕੋਈ ਲੁਕ ਲੁਕਾ ਨਹੀਂ। ਮੈਂ ਦੱਸਣਾ ਚਾਹੁੰਦਾ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਵਿਰੋਧੀ ਪਾਰਟੀਆਂ ਨੂੰ ਨਾਲ ਸਾਰਿਆਂ ਨੂੰ ਰਲ ਮਿਲ ਕੇ ਵੀ ਇਸ ਮੁੱਦੇ ਦੇ ਸਬੰਧ 'ਚ ਸਾਰੇ ਇੱਕ ਵਾਰੀ ਆਪਾਂ ਇਕੱਠੇ ਹੋ ਜਾਈਏ। ਜੇ ਆਪਾਂ ਪੰਜਾਬ ਦੇ ਵਿੱਚੋਂ ਇਹ ਨਸ਼ੇ ਦੇ ਕੋਹੜ ਨੂੰ ਮੁਕਾਉਣਾ ਹੈ, ਤੇ ਆ ਪਾਰਟੀਆਂ ਪੂਰਟੀਆਂ ਸਾਰੀਆਂ ਛੱਡ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਨਹੀਂ ਤੇ ਫਿਰ ਅਸੀਂ ਪੰਜਾਬੀ ਨਾ ਰਹੇ ਤੇ ਸਾਡੇ ਨੇਤਾ ਪੰਜਾਬੀ ਚੁਣੇ ਨਹੀਂ ਜਾਣੇ। ਅਸੀਂ ਤੇ ਇੱਥੋਂ ਬਾਹਰ ਤੁਰੇ ਜਾਂਦੇ ਆ, ਠੀਕ ਹੈ ਜੀ, ਇੱਥੇ ਫਿਰ ਸਾਡੇ ਪੰਜਾਬੀ ਨਹੀਂ ਨੇਤਾ ਬਣਨਗੇ, ਫਿਰ ਨੇਤਾ ਹੋਰ ਹੀ ਬਣਨਗੇ। ਇਸ ਕਰਕੇ ਇਹ ਨਸ਼ੇ ਦੇ ਤੇ ਭਾਜੀ ਬਹੁਤ ਲੋੜ ਹੈ ਜੀ ਇਹਨੂੰ ਹੱਲ ਪਾਉਣ ਵਾਸਤੇ।